ਅਮਰੀਕਾ ਦੇ ਨਵੇਂ ਚੁਣੇ ਗਏ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਲਗਾਤਾਰ ਗੈਰਕਾਨੂੰਨੀ ਤਰੀਕੇ ਨਾਲ ਰਹਿ ਰਹੇ ਭਾਰਤੀਆਂ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ। ਪਿਛਲੇ ਕੁਝ ਦਿਨਾਂ ਤੋਂ ਪੰਜਾਬ ਦੇ ਵਿੱਚ ਲਗਾਤਾਰ ਅਮਰੀਕਾ ਤੋਂ Deport ਕੀਤੇ ਗਏ ਭਾਰਤੀ ਨਾਗਰਿਕਾਂ ਦਾ ਜਹਾਜ਼ ਉਤਰ ਰਿਹਾ ਹੈ ਤੇ ਜੇਕਰ ਗੱਲ ਕੀਤੀ ਜਾਵੇ ਕੱਲ੍ਹ ਦੀ, ਤਾਂ ਕੱਲ੍ਹ ਵੀ ਇੱਕ ਅਮਰੀਕੀ ਸੈਨਾ ਦਾ ਜਹਾਜ਼ ਅੰਮ੍ਰਿਤਸਰ ਉਤਰਦਾ, ਜਿਸ ਦੇ ਵਿੱਚ 112 ਭਾਰਤੀ ਨਾਗਰਿਕਾਂ ਨੂੰ Deport ਕੀਤਾ ਗਿਆ ਹੈ ਤੇ ਇਸੇ ਕੜੀ ਤਹਿਤ ਪੰਜਾਬ ਦੇ 31 ਨੌਜਵਾਨ ਵੀ ਇਸ ਦੇ ਵਿੱਚ ਸ਼ਾਮਿਲ ਸਨ। ਇਹਨਾਂ ਦੇ ਵਿੱਚੋਂ Deport ਹੋ ਕੇ ਆਏ ਮੋਗਾ ਦੇ ਨੌਜਵਾਨ ਜਸਵਿੰਦਰ ਸਿੰਘ ਨੇ ਆਪਣੇ ਨਾਲ ਹੱਡਬੀਤੀ ਸੁਣਾਈ ਹੈ। ਉਸਨੇ ਦੱਸਿਆ ਹੈ ਕਿ ਕਿਵੇਂ ਡੌਂਕੀ ਲਗਾ ਕੇ ਉਹ ਅਮਰੀਕਾ ਗਿਆ ਤੇ ਇਸ ਦੇ ਵਿੱਚ ਹੀ ਏਜੰਟ ਦੇ ਵੱਲੋਂ ਉਸ ਦੇ ਨਾਲ ਧੋਖਾ ਕੀਤਾ ਗਿਆ। ਜਸਵਿੰਦਰ ਸਿੰਘ ਨੇ ਦੱਸਿਆ ਹੈ ਕਿ ਉਹ ਦੋ ਕਮਰੇ ਦੇ ਘਰ ਦੇ ਵਿੱਚ ਰਹਿੰਦਾ ਹੈ ਤੇ ਉਸਦੇ ਵੱਡੇ ਸੁਪਨੇ ਸਨ, ਉਹ ਆਪਣੀ ਭੈਣਾਂ ਦਾ ਵਿਆਹ ਚੰਗੇ ਤਰੀਕੇ ਕਰਨਾ ਚਾਹੁੰਦਾ ਸੀ, ਜਿਸ ਕਰਕੇ ਉਹ ਸੁਪਨਾ ਲੈ ਕੇ ਅਮਰੀਕਾ ਜਾਂਦਾ, ਪਰ ਟਰੈਵਲ ਏਜੰਟ ਦੇ ਵੱਲੋਂ ਉਸ ਦਾ ਘਰ ਤੱਕ ਵਿਕਵਾ ਦਿੱਤਾ ਗਿਆ। ਉਸ ਨੂੰ ਆਪਣੇ ਪਸ਼ੂ ਵੇਚ ਕੇ ਜਿਹੜਾ ਹੈ ਦੇ ਏਜੰਟ ਦੇ ਪੈਸੇ ਪੂਰੇ ਕਰਨੇ ਪਏ ਨੇ।
ਬਾਹਰ ਇਹੀ ਸੋਚ ਕੇ ਗਏ ਵੀ ਚਲੋ ਘਰ ਕੁਛ ਬਣ ਜੂਗਾ, ਚਲੋ ਤਰੱਕੀ ਕਰਾਂਗੇ ਬਾਹਰ ਜਾ ਕੇ, ਚਲੋ ਘਰ ਦਾ ਕੁਛ ਬਣਾ ਲਾਂਗੇ, ਜ਼ਮੀਨ ਵਗੈਰਾ ਬਣਾ ਲਾਂਗੇ ਹੈ ਨਾ, ਚਲੋ ਵਿਆਹ ਕਰ ਲਾਂਗੇ ਭੈਣਾਂ ਦੇ ਵੀ, ਚਲੋ ਆਪਦੇ ਵੀ ਸਾਰਾ ਕੁਛ ਕਰਾਂਗੇ ਅਸੀਂ ਵੀ ਵਧੀਆ ਘਰ ਬਣਾ ਕੇ ਚਲੋ ਕੋਈ ਇੱਥੇ ਵਧੀਆ ਕੰਮ ਕਰਾਂਗੇ ਆਪਾਂ, ਪਰ ਉਹ ਗੱਲ ਬਣੀ ਨਹੀਂ।
ਘਰ ਦਾ ਹਾਲਾਤ ਕਿਸ ਤਰ੍ਹਾਂ ਹੈ ਤੁਹਾਡਾ?
ਘਰ ਦੇ ਹਾਲਾਤ ਦੋ ਕਮਰੇ ਤੇ ਬਾਕੀ ਤੁਸੀਂ ਘਰ ਦੇ ਹਾਲਾਤ ਦੇਖ ਹੀ ਲਏ ਆ ਕਿ ਘਰ ਦੇ ਹਾਲਾਤ ਬਹੁਤ ਮਾੜੇ ਨੇ।
ਏਜੰਟ ਨੂੰ ਕਿੰਨਾ ਪੈਸਾ ਦਿੱਤਾ ਤੁਸੀਂ?
ਏਜੰਟ ਨੂੰ 44-45 ਲੱਖ ਰੁਪਏ ਦਿੱਤਾ ਸੀ।
ਉਹ ਕਿਸ ਤਰ੍ਹਾਂ ਦਿੱਤਾ ਜੀ, ਕਿ ਕਿੱਥੋਂ ਪੂਰਾ ਕਰਕੇ?
1.5 ਕਿੱਲਾ ਜ਼ਮੀਨ ਹੈਗੀ ਸੀ ਆਪਣੇ ਕੋਲ, ਉਹ ਵੇਚ ਦਿੱਤੀ ਆ। ਘਰ ਵੀ ਗਹਿਣੇ ਰੱਖਿਆ ਸੀਗਾ ਤੇ ਰਿਸ਼ਤੇਦਾਰਾਂ ਤੋਂ ਵੀ ਫੜੇ, ਇੱਕ ਦੋ ਡੰਗਰ ਵੀ ਵੇਚੇ ਆ। ਇੱਦਾਂ ਕਰਕੇ ਅਸੀਂ ਪੈਸੇ ਪੂਰੇ ਕੀਤੇ ਆ ਅਸੀਂ ਆਪਦੇ 44-45 ਲੱਖ ਰੁਪਈਆ।
ਤੇ ਜਦੋਂ ਤੁਹਾਨੂੰ ਤੁਸੀਂ ਲੈ ਕੇ, ਤੁਹਾਨੂੰ ਪਤਾ ਵੀ ਇਮੀਗ੍ਰੇਸ਼ਨ ਜਦੋਂ ਲੈ ਕੇ ਗਏ ਸੀ, ਕਿਸ ਤਰ੍ਹਾਂ ਲੈ ਕੇ, ਤੁਹਾਨੂੰ ਪਤਾ ਹੀ ਡੋਂਕੀ ਰਾਹੀਂ ਲੈ ਕੇ ਜਾ ਰਹੇ?
ਸਾਨੂੰ ਨਹੀਂ ਪਤਾ ਵੀ ਡੋਂਕੀ ਲੈ ਕੇ ਆਉਣੀ ਆ, ਪਰ ਸਾਨੂੰ ਤਾਂ ਉਹਨੇ ਇਹ ਕਿਹਾ ਸੀ ਬਾਈ ਏਅਰ ਲੈ ਕੇ ਆਉਣਾ ਵਾ। ਰਸਤੇ 'ਚ ਸਾਨੂੰ ਉਹਨੇ ਜਾਂ ਡੋਂਕੀ ਲਵਾ ਦਿੱਤੀ ਸਾਨੂੰ, ਜੰਗਲਾਂ 'ਚ ਲੈ ਕੇ ਗਏ ਆ ਤੇ ਗੱਡੀ ਕਿਸ਼ਤੀਆਂ ਅਸੀਂ ਪਾਰ ਕੀਤੀਆਂ ਨਦੀਆਂ ਦੀ, ਨਦੀਆਂ ਪਾਰ ਕੀਤੀਆਂ ਸੀ ਕਿਸ਼ਤੀਆਂ ਰਾਹੀਂ। ਜਿੱਥੇ 10 ਜਾਣੇ ਬਹਿਣੇ ਉੱਥੇ 20 ਜਾਣੇ ਬਿਠਾਉਂਦੇ ਸੀ। ਕਿਸ਼ਤੀ ਡੋਲਦੀ ਸੀ, ਕਿਤੇ ਡੁੱਬ ਨਾ ਜਾਈਏ ਅਸੀਂ, ਡਰ ਹੀ ਲੱਗਦਾ ਸੀ ਉਹਦੇ 'ਚ ਵੀ।
ਇੱਥੋਂ ਤੁਸੀਂ ਦਿੱਲੀ ਏਅਰਪੋਰਟ ਤੋਂ ਗਏ?
ਹਾਂਜੀ, ਦਿੱਲੀ ਏਅਰਪੋਰਟ ਤੋਂ।
ਤੇ ਗਏ ਬਾਈ ਏਅਰ?
ਬਾਈ ਏਅਰ।
ਕਿੱਥੋਂ ਤੱਕ ਗਏ ਬਾਈ ਏਅਰ?
ਬਾਈ ਏਅਰ ਅਸੀਂ ਸੈਲਵਾਡੋਰ ਤੱਕ ਬਾਈ ਏਅਰ ਗਏ ਹਾਂ। ਉਦੋਂ ਗਾਂਹ ਫਿਰ ਸਾਨੂੰ ਗੱਡੀਆਂ 'ਤੇ ਜੰਗਲਾਂ 'ਚ ਲੈ ਕੇ ਗਏ, ਤੁਰ ਕੇ ਵੀ ਲੈ ਕੇ ਗਏ ਸੀ ਤੇ ਨਦੀਆਂ ਵੀ ਪਾਰ ਕਰਾਈਆਂ ਸਾਨੂੰ ਕਿਸ਼ਤੀਆਂ ਰਾਹੀਂ।
ਸਾਡੇ ਹਾਲਾਤ ਸੁਧਰ ਜਾਣਗੇ ਤੇ ਪਰ ਉਹ ਵਾਲੀ ਗੱਲ ਨਹੀਂ ਬਣੀ। ਡੇਢ ਕਿੱਲਾ ਜ਼ਮੀਨ ਵੇਚੀ ਆ, ਮੱਝਾਂ ਦੋ ਵੇਚੀਆਂ ਤੇ ਘਰ ਗਹਿਣੇ ਕਰਕੇ ਵੀ ਪੈਸੇ ਪੂਰੇ ਕੀਤੇ ਨੇ ਮਹਾਂ ਭੱਜ ਨੱਠ ਕਰਕੇ, ਕੋਈ ਰਿਸ਼ਤੇਦਾਰਾਂ ਤੋਂ ਫੜੇ ਗਏ, ਪਰ ਸਾਡੀ ਉਹ ਗੱਲ ਨਹੀਂ ਬਣੀ ਵੀ। ਅਸੀਂ ਸੋਚਿਆ ਚੱਲ ਬੱਚਾ ਬਾਹਰ ਚਲਾ ਜਾਏ, ਦੂਜੇ ਬੱਚੇ ਸਾਂਭੇ ਜਾਣਗੇ, ਪਰ ਬੱਚੇ ਮੇਰੇ ਸਾਰੇ ਵਿਆਹੁਣ ਵਾਲੇ ਆ। ਉਹਨਾਂ ਗੁਜ਼ਾਰਾ ਹੀ ਨਹੀਂ ਚੱਲਦਾ ਪਿਆ, ਰੋਟੀ ਦਾ ਨਹੀਂ ਚੱਲਦਾ ਗੁਜ਼ਾਰਾ ਕੋਈ। ਇੱਕ ਬੱਚਾ ਲੈਂਦਾ 5-7 ਹਜ਼ਾਰ ਰੁਪਇਆ, ਉਹਦੇ ਨਾਲ ਟਾਈਮ ਪਾਸ ਹੁੰਦਾ ਪਿਆ ਤੇ ਘਰ ਦਾ ਹਾਲਤ ਬਹੁਤ ਮੇਰੀ ਮੰਦੀ ਆ। ਤੇ ਮੈਂ ਤਾਂ ਸਰਕਾਰ ਨੂੰ ਇਹ ਕਹਿੰਦਾ ਵੀ ਮੈਨੂੰ ਏਜੰਟ ਤੋਂ ਪੈਸੇ ਦਵਾਏ ਜਾਣ ਤੇ ਇਹਨਾਂ 'ਤੇ ਕਾਰਵਾਈ ਹੋਵੇ ਤੇ ਇਹਨਾਂ ਨੂੰ ਪਤਾ ਲੱਗੇ ਵੀ ਕਿਵੇਂ ਲੋਕਾਂ ਨੂੰ ਠੱਗੀ ਦਾ।
ਕਿਵੇਂ ਰਿਹਾ ਜੀ ਉੱਥੇ, ਕਿੰਨੇ ਦਿਨ ਕਿੱਥੇ ਜੰਗਲਾਂ 'ਚ ਰਿਹਾ, ਕਿਵੇਂ ਪਹੁੰਚਿਆ ਉਹ, ਕਿਹੜੇ ਹਾਲਾਤਾਂ ਦੇ ਵਿੱਚ ਪਹੁੰਚਿਆ?
ਇਹਦਾ ਜਹਾਜ਼ ਨਹੀਂ ਕਿਹਾ ਸੀ, ਪਰ ਭੇਜਾਂਗੇ, ਰਾਹ ਤੱਕ ਗਿਆ, ਜਹਾਜ਼ ਤੱਕ ਉਹ ਇਹਨਾਂ ਨੂੰ ਨੌਕਰਾ ਸੀ ਕਰਦਾ ਤੇ ਤੁਰ ਕੇ ਕਦੇ ਗੱਡੀਆਂ ਦੇ ਕਦੇ ਕਾਹੇ ਦੇ ਜਾਂਦੇ ਰਹੇ ਆ। ਤੇ ਬਹੁਤ ਮੰਦਾ ਹਾਲ ਰਿਹਾ ਰਾਹ ਦੇ ਵਿੱਚ, ਕੋਈ ਖਾਣ ਪੀਣ ਨੂੰ ਨਹੀਂ ਚੱਜਦਾ ਮਿਲਦਾ ਰਿਹਾ।
ਮੋਗਾ ਤੋਂ ਤਨਮੇ ਸਮੰਤਾ ਦੀ ਰਿਪੋਰਟ, Hamdard TV।